ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚਿੱਤਰ ਜਿਹੜਾ ਹੈ ਨਿਰੰਕਾਰ ਅਕਾਲ ਪੁਰਖ ਮਹਾਰਾਜ ਦਾ ਚਰਿੱਤਰ ਜਿਹੜਾ ਦਰਸਾਇਆ ਗਿਆ ਹੈ ਕਿ ਦੇਵੀ ਦੇਵਤੇ ਅਕਾਲ ਪੁਰਖ ਮਹਾਰਾਜ ਨੂੰ ਨਮਸਕਾਰ ਕਰ ਰਹੇ ਹਨ। ਇਸੇ ਤਰ੍ਹਾਂ ਹੀ ਅੱਗੇ ਇਹ ਤਿੰਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦੇ ਜੈ ਤੈ ਭਏ ਸਹਾਇ। ਇਸ ਤਰ੍ਹਾਂ ਉਸ ਤੋਂ ਅਗਾੜੀ ਉੱਤੇ ਪ੍ਰਕਾਸ਼ ਦੀ ਫੋਟੋ ਜੋ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਦਰਸਾਈ ਗਈ ਹੈ, ਜਿਸ ਦੇ ਵਿੱਚ ਪ੍ਰਕਾਸ਼ ਹੋਇਆ। ਉਸ ਤੋਂ ਬਾਅਦ ਮਹਿਤਾ ਕਾਲੂ ਜੀ ਬਾਹਰ ਆਏ ਹਨ ਪ੍ਰਕਾਸ਼ ਤੋਂ ਬਾਅਦ ਔਰ ਦੇਵੀ ਦੇਵਤਿਆਂ ਨੇ ਨਮਸਕਾਰ ਕੀਤੀ ਹੈ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਅਕਾਲ ਰੂਪ ਜਾਣ ਕਰਕੇ। ਇਹ ਚਿੱਤਰ ਦੇ ਵਿੱਚ ਦਰਸਾਇਆ ਗਿਆ। ਮਹਿਤਾ ਕਾਲੂ ਜੀ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਜੋ ਪਾਂਧੇ ਦੇ ਪਾਸ ਪੜ੍ਹਾਉਣ ਘੱਲਦੇ ਹਨ, ਜਿਵੇਂ ਬੱਚੇ ਪੜ੍ਹ ਰਹੇ ਹਨ, ਇਸੇ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਿਵੇਂ ਪਾਂਧੇ ਦੇ ਕੋਲ ਆਏ ਹਨ ਪੜ੍ਹਾਉਣ ਦੇ ਲਈ, ਸਕੂਲ ਦੇ ਵਿੱਚ ਦਾਖਲਾ ਕਰਾਉਣ ਦੇ ਲਈ। ਇਸ ਚਿੱਤਰਾਂ ਦੇ ਵਿੱਚ ਇਹੀ ਦਰਸਾਇਆ ਗਿਆ ਹੈ। ਇਸੇ ਤਰ੍ਹਾਂ ਹੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਜਿਹੜੇ ਚਿੱਤਰ ਹਨ, ਉਹ ਇਤਿਹਾਸ ਜਿਹੜਾ ਹੈ ਬਹੁਤ ਹੀ ਦਰਸਾ ਰਹੇ ਹਨ। ਅੱਗੇ ਫੱਟੀਆਂ ਪੋਚ ਰਹੇ ਹਨ ਬੱਚੇ। ਇਸੇ ਤਰ੍ਹਾਂ ਹੀ ਕਰਦੇ ਸਮੇਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਿਵੇਂ ਸ਼ਲੋਕ ਆਉਂਦਾ ਹੈ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀਉ ਕਾ ਹਈਏ ਤਾਂ ਪਾਂਡੇ ਘੱਤ। ਗੁਰੂ ਨਾਨਕ ਦੇਵ ਮਹਾਰਾਜ ਜੀ ਉਪਦੇਸ਼ ਕਰ ਰਹੇ ਹਨ ਪੰਡਤ ਹਰਦਿਆਲ ਨੂੰ ਕਿ ਪੰਡਤ, ਜੇ ਤੇਰੇ ਪਾਸ ਜੀਏ ਦਾ ਸਤ ਦਾ, ਜਤ ਦਾ, ਸੰਤੋਖ ਦਾ ਜਨੇਊ ਹੈ, ਉਹ ਅਸੀਂ ਧਾਰਨ ਕਰਾਂਗੇ, ਧਾਗੇ ਦਾ ਜਨੇਊ ਜਿਹੜਾ ਹੈ ਅਸੀਂ ਧਾਰਨ ਨਹੀਂ ਕਰਾਂਗੇ। ਇੱਥੇ ਬਾਲਕਾਂ ਨੂੰ ਮਠਿਆਈ ਖਵਾਉਂਦੇ ਹੋਏ ਜੋ ਚਿੱਤਰ ਦੇ ਵਿੱਚ ਦਰਸਾਇਆ ਗਿਆ ਹੈ ਕਿ ਇਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਮਠਿਆਈਆਂ ਵੰਡ ਰਹੇ ਹਨ। ਜਿਵੇਂ ਵੀਹਾਂ ਰੁਪਈਆਂ ਦਾ ਲੰਗਰ ਚਲਾਇਆ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ, ਉਸ ਦੇ ਨਾਲ ਵੀ ਇਹ ਚਿੱਤਰ ਜਿਹੜਾ ਹੈ ਇਤਿਹਾਸ ਹੈ ਜਿਹੜਾ ਦੱਸਿਆ ਜਾਂਦਾ ਹੈ। ਅਤੇ ਇਸੇ ਤਰ੍ਹਾਂ ਇਸ ਤੋਂ ਅੱਗੇ ਜਿਹੜਾ ਇਕੱਲੇ ਆ ਗਏ ਹਨ ਪਿਤਾ ਜੀ ਨੂੰ ਲੈ ਕੇ ਔਰ ਗੁਰੂ ਨਾਨਕ ਦੇਵ ਮਹਾਰਾਜ ਜੀ ਬ੍ਰਿਛ ਦੇ ਪਿੱਛੇ, ਰੁੱਖ ਦੇ ਪਿੱਛੇ ਛਿਪੇ ਨਜ਼ਰ ਆ ਰਹੇ ਹਨ ਔਰ ਅੱਗੇ ਅੱਗੇ ਬਾਬਾ ਕਾਲੂ ਜੀ ਔਰ ਲੱਭਦੇ ਲੱਭਦੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪਾਸ ਜਾ ਰਹੇ ਹਨ। ਇਸ ਚਿੱਤਰ ਦੇ ਵਿੱਚ ਇਹੀ ਦਰਸਾਇਆ ਗਿਆ ਹੈ। ਗੁਰੂ ਨਾਨਕ ਨਿਰੰਕਾਰ ਪਾਤਸ਼ਾਹ ਮਹਾਰਾਜ ਜਦੋਂ ਵਪਾਰ ਦੇ ਲਈ ਗਏ ਹਨ, ਸਾਧੂਆਂ ਨੂੰ ਲੰਗਰ ਛਕਾ ਆਏ ਔਰ ਇਸੇ ਤਰ੍ਹਾਂ ਹੀ ਬਾਅਦ ਚੋਂ ਭੈਣ ਨਾਨਕੀ ਦੇ ਕੋਲ ਉਹਨਾਂ ਦੇ ਨਗਰ ਜੋ ਸੁਲਤਾਨਪੁਰ ਲੋਧੀ ਕਰਕੇ ਅੱਜ ਦੇ ਸਮੇਂ 'ਚ ਪ੍ਰਚਲਿਤ ਹੈ, ਉੱਥੇ ਦੌਲਤ ਰਾਏ ਦੇ ਮੋਦੀ ਖਾਨੇ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਹੱਟ ਦੇ ਉੱਤੇ, ਦੁਕਾਨ ਦੇ ਉੱਤੇ ਕੰਮ ਕਰਦੇ, ਕਿਰਤ ਬਿਰਤ ਕਰਦੇ ਨਜ਼ਰ ਆ ਰਹੇ ਹਨ। ਇਸ ਚਿੱਤਰ ਦੇ ਵਿੱਚ ਇਹੀ ਦਰਸਾਇਆ ਗਿਆ ਹੈ। ਇਸੇ ਤਰ੍ਹਾਂ ਹੀ ਅੱਗੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਜੋ ਚਿੱਤਰ ਹੈ, ਸੰਤ ਰੇਣ, ਇਵੇਂ ਭਾਵ ਕਿ ਸਾਧੂ ਸੰਤਾਂ ਦੇ ਨਾਲ ਵੀ ਜਿਹੜੀ ਮਹਾਰਾਜ ਜੀ ਵਿਚਾਰ ਚਰਚਾ ਕਰਦੇ ਜੋ ਨਜ਼ਰ ਆ ਰਹੇ ਹਨ ਇਸ ਚਿੱਤਰ ਦੇ ਵਿੱਚ। ਇਵੇਂ ਜਿਵੇਂ ਸੁਲਤਾਨਪੁਰ ਲੋਧੀ ਦੇ ਵਿੱਚ ਮਹਾਰਾਜ ਜੀ ਆਪਣੀ ਕਿਰਤ ਬਿਰਤ ਦੇ ਸਮੇਂ ਤੋਂ ਜੋ ਬਾਅਦ ਦੇ ਸਮੇਂ ਦੇ ਵਿੱਚ ਆਪਣੇ ਜੋ ਉਹਨਾਂ ਦੇ ਭਾਈਆ ਜੀ ਲੱਗਦੇ ਸਨ ਸਾਕ ਦੇ ਵਿੱਚੋਂ, ਭਾਵ ਕਿ ਭੈਣ ਨਾਨਕੀ ਜੀ ਦੇ ਘਰ ਵਾਲੇ ਬਾਬਾ ਜੈ ਰਾਮ ਜੀ, ਉਹਨਾਂ ਨੂੰ ਹਿਸਾਬ ਕਿਤਾਬ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜੋ ਦੇ ਰਹੇ ਹਨ। ਇਸ ਚਿੱਤਰ ਦੇ ਵਿੱਚ ਇਹੋ ਦਿਖਾਇਆ ਗਿਆ ਹੈ, ਦੌਲਤ ਖਾਨ ਲੋਧੀ ਨੂੰ ਜਿਹੜਾ ਹਿਸਾਬ ਕਿਤਾਬ ਦੇ ਰਹੇ ਹਨ, ਜਦੋਂ ਤੇਰਾਂ ਤੇਰਾਂ ਤੋਲਿਆ ਮਹਾਰਾਜ ਨੇ। ਔਰ ਜਿਹੜੇ ਈਰਖਾ ਕਰਦੇ ਸਨ ਉਸ ਸਮੇਂ ਉਹਨਾਂ ਨੇ ਸ਼ਿਕਾਇਤ ਕੀਤੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਫ੍ਰੀ ਦੇ ਵਿੱਚ ਅੰਨ ਧਨ ਜਿਹੜਾ ਹੈ ਲੁਟਾਈ ਜਾ ਰਹੇ ਹਨ। ਇਸ ਤਰ੍ਹਾਂ ਉੱਤੇ ਹਿਸਾਬ ਕਿਤਾਬ ਕਰਦਿਆਂ ਦੀ ਜੋ ਤਸਵੀਰ ਹੈ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੋਈ ਵੀ ਕਾਰਜ ਦੇ ਵਿੱਚ ਦਿਲਚਸਪੀ ਨਾ ਰੱਖੀ, ਕੋਈ ਵੀ ਕਿਰਤ ਬਿਰਤ ਜਿਹੜੀ ਸੀ ਸਹੀ ਤਰੀਕੇ ਦੇ ਨਾਲ ਨਾ ਕੀਤੀ। ਤਦੋਂ ਫਿਰ ਪਿਤਾ ਕਾਲੂ ਜੀ ਨੇ ਸੋਚਿਆ ਕਿ ਇਹਨਾਂ ਦੇ ਆਨੰਦ ਕਾਰਜ ਕਰ ਦਿੱਤੇ ਜਾਣ। ਇਸੇ ਤਰ੍ਹਾਂ ਹੀ ਇੱਥੇ ਜਿਹੜੀ ਰੋਕੇ ਦੀ ਰਸਮ ਹੈ, ਰੁਪਈਆ ਰੱਖਣ ਦੀ ਰਸਮ ਜਿਹੜੀ ਅਦਾ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਾਕ ਸੰਬੰਧੀ ਵੀ ਨਜ਼ਰ ਨਜ਼ਰ ਆ ਰਹੇ ਹਨ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਪਿਤਾ ਜੀ ਧੰਨ ਬਾਬਾ ਮਹਿਤਾ ਕਾਲੂ ਜੀ, ਇਸੇ ਤਰ੍ਹਾਂ ਮਾਤਾ ਤ੍ਰਿਪਤਾ ਜੀ ਔਰ ਭੈਣ ਬੀਬੀ ਨਾਨਕੀ ਜੀ, ਇਸੇ ਤਰ੍ਹਾਂ ਚਾਚਾ ਲਾਲੂ ਜੀ ਔਰ ਮਾਮਾ ਕ੍ਰਿਸ਼ਨਾ ਜੀ, ਇਵੇਂ ਸਾਰਿਆਂ ਦੇ ਜਿਹੜੇ ਚਿੱਤਰ ਹਨ ਇੱਥੇ ਵਿਖਾਏ ਗਏ ਹਨ ਸਾਕ ਸੰਬੰਧੀਆਂ ਦੇ। ਇਹ ਚਿੱਤਰ ਜਿਹੜਾ ਹੈ ਗੁਰੂ ਸਾਹਿਬ ਜੀ ਦੀ ਮੰਗਣੀ ਦਾ ਚਿੱਤਰ ਜਿਹੜਾ ਹੈ ਉਹ ਦਰਸਾ ਰਿਹਾ ਹੈ। ਇੱਥੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਜੋ ਖਾਰੇ ਚੜ੍ਹਨ ਦੀ ਰਸਮ ਹੈ, ਉਹ ਇਸ ਚਿੱਤਰ ਦੇ ਵਿੱਚ ਅਦਾ ਕੀਤੀ ਗਈ ਹੈ। ਉਹ ਇਤਿਹਾਸ ਨੂੰ ਜਿਹੜੀ ਹੈ ਇਹ ਤਸਵੀਰ ਦਰਸਾ ਰਹੀ ਹੈ। ਇਸੇ ਤਰ੍ਹਾਂ ਹੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਖਾਰੇ ਦੀ ਰਸਮ ਤੋਂ ਬਾਅਦ ਤਿਆਰ ਬਰ ਤਿਆਰ ਹੋ ਗਏ ਹਨ। ਇਸੇ ਤਰ੍ਹਾਂ ਇਸ ਤੋਂ ਅੱਗੇ ਜਿਹੜੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵਿਆਹ ਦੇ ਸਮੇਂ ਦੀ ਰਸਮ ਜਿਹੜੀ ਹੈ, ਘੋੜੀ ਤੇ ਚੜ੍ਹੇ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਔਰ ਬੀਬੀ ਨਾਨਕੀ ਜੀ ਨੇ ਅੱਗਿਓਂ ਵਾਗ ਫੜੀ ਹੈ। ਇਸੇ ਤਰ੍ਹਾਂ ਹੀ ਜੋ ਚਣੇ ਛਕਾ ਰਹੇ ਹਨ। ਇਹ ਤਸਵੀਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਨੰਦ ਕਾਰਜ ਦਾ ਜਿਹੜਾ ਇਤਿਹਾਸ ਹੈ ਉਹ ਇਹ ਤਸਵੀਰ ਜਿਹੜੀ ਦਰਸਾ ਰਹੀ ਹੈ। ਇਸੇ ਤਰ੍ਹਾਂ ਬਾਬਾ ਜੀ ਦੇ ਢੁਕਾ ਦਾ ਸਮਾਂ, ਜਦੋਂ ਜਿਹੜੀ ਬਰਾਤ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬਟਾਲੇ ਦੇ ਵਿੱਚ ਪਹੁੰਚੀ ਹੈ, ਇਵੇਂ ਉਸ ਸਮੇਂ ਦਾ ਜਿਹੜਾ ਚਰਿੱਤਰ ਹੈ ਇਹ ਦਰਸਾ ਰਿਹਾ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬਰਾਤ ਦੇ ਵਿੱਚ ਕਿਵੇਂ ਖੁਸ਼ੀਆਂ ਦੇ ਵਾਜੇ ਵੱਜ ਰਹੇ ਹਨ, ਘੋੜਿਆਂ ਤੇ ਔਰ ਹਾਥੀਆਂ ਤੇ ਸਵਾਰ ਹਨ, ਕਿਵੇਂ ਨਰ ਨਾਰੀਆਂ ਖੁਸ਼ੀ ਮਨਾ ਰਹੀਆਂ ਹਨ। ਇਸੇ ਤਰ੍ਹਾਂ ਅੱਗੇ ਵਿਆਹ ਦੇ ਵਿੱਚ ਜਾ ਕਰਕੇ ਜੋ ਜੰਝ ਨੂੰ ਪ੍ਰਸ਼ਾਦਾ ਛਕਾ ਰਹੀਆਂ ਹਨ, ਗੁਰੂ ਕੀਆਂ ਸੰਗਤਾਂ ਐਵੇਂ ਸੇਵਾ ਕਰ ਰਹੀਆਂ ਹਨ, ਟਹਿਲ ਕਰ ਰਹੀਆਂ ਹਨ। ਤੇ ਇਸ ਦੇ ਅੱਗੇ ਲਾ ਇਸੇ ਤਰ੍ਹਾਂ ਲੰਗਰ ਪ੍ਰਸ਼ਾਦੇ ਤੋਂ ਬਾਅਦ ਜਿਹੜੀ ਲਾਵਾਂ ਦੀ ਰਸਮ ਹੈ ਉਹ ਅਦਾ ਕਰਦਿਆਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਇਹ ਚਿੱਤਰ ਜਿਹੜਾ ਹੈ ਆਨੰਦ ਕਾਰਜ ਦਾ ਜਿਹੜਾ ਇਤਿਹਾਸ ਹੈ ਉਹ ਦਰਸਾ ਰਿਹਾ ਹੈ। ਇਸ ਮਾਤਾ ਸੁਲੱਖਣੀ ਜੀ ਨੂੰ ਡੋਲੇ ਦੇ ਵਿੱਚ ਬਿਠਾ ਕਰਕੇ ਇਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਪ ਘੋੜੇ ਤੇ ਸਵਾਰ ਹੋ ਕਰਕੇ ਆਪਣੇ ਨਗਰ ਨੂੰ ਜੋ ਚਾਲਾ ਪਾਉਂਦੇ ਇਸ ਚਰਿੱਤਰ ਦੇ ਵਿੱਚ ਦਿਖਾਈ ਦੇ ਰਹੇ ਹਨ। ਜੀ ਮਹਾਰਾਜ ਜੀ ਜਦੋਂ ਆਪਣੇ ਨਗਰ ਕਰਤਾਰਪੁਰ ਵਿਖੇ ਆ ਗਏ ਹਨ। ਤਦੋਂ ਫਿਰ ਮਾਤਾ ਜੀ ਮਾਤਾ ਤ੍ਰਿਪਤਾ ਜੀ ਨੇ ਔਰ ਮਾਤਾ ਸੁਲੱਖਣੀ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਉੱਪਰ ਦੀ ਜਲ ਵਾਰ ਕਰਕੇ ਇਉਂ ਛਕ ਰਹੇ ਹਨ। ਇਸ ਚਿੱਤਰ ਚਿੱਤਰ ਦੇ ਵਿੱਚ ਇਹ ਜਿਹੜਾ ਇਤਿਹਾਸ ਹੈ, ਜਲ ਵਾਰਨ ਦੀ ਰਸਮ ਨੂੰ ਅਦਾ ਕਰ ਰਿਹਾ ਹੈ। ਇਸ ਚਿੱਤਰ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸੁਪੁੱਤਰ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਜਨਮ ਹੋਣ ਦਾ ਜੋ ਚਰਿੱਤਰ ਹੈ, ਇਤਿਹਾਸ ਹੈ, ਉਹ ਦਰਸਾ ਰਿਹਾ ਹੈ।